ਕੀ ਆ। ਮੈਂ ਦਿਖਾਉਣੀ ਆ ਇੱਕ ਵੀਡੀਓ, ਉਹ ਤੋਂ ਬਾਅਦ ਆਪਾਂ ਉਹ ਤੇ ਕਰਨੀ ਆ ਗੱਲ। ਤੇ ਅੱਜ ਦੇ ਜਿਹੜੇ ਆਪਣੇ ਸਬਜੈਕਟ ਨੇ, ਅੱਜ ਆਪਾਂ ਨਵੇਂ ਸਬਜੈਕਟ ਲੈ ਕੇ ਆਏ ਆ। ਮੇਨ ਟਾਰਗੇਟ ਤਾਂ ਆਪਣਾ ਜਾਣੀ ਕਿ ਤੁਹਾਨੂੰ ਪਤਾ ਹੈ ਵੀ ਭਾਈ ਜਿਹੜਾ ਅੰਮ੍ਰਿਤਪਾਲ ਦੇ ਜੋ ਆਪਣੇ ਆਪ ਨੂੰ ਜਿਹੜੇ ਫੇਕ ਸਿੱਖ ਨੇ, ਜਿਹੜੇ ਜਿਵੇਂ ਕਹਿੰਦੇ ਨੇ ਭਾਈ ਅੰਮ੍ਰਿਤਪਾਲ ਤਾਂ ਬਹੁਤ ਵਧੀਆ ਬੰਦਾ, ਇੱਕ ਬੰਦਾ ਇਹਨਾਂ ਨਾਲ ਇੱਕ ਹੋਰ ਅਟੈਚ ਆ, ਤਕਰੀਬਨ ਤੁਸੀਂ ਸਾਰੇ ਉਹਨੂੰ ਜਾਣਦੇ ਹੋਵੋਗੇ। ਉਹ ਬੰਦੇ ਦਾ ਨਾਂ ਹੈਗਾ ਜੀ Paramjit Akali, ਜਿਹਦੇ ਨਾਲ ਜ਼ਿਆਦਾ ਰਹਿੰਦਾ ਉਹ। ਸਿਰਫ ਹੁਣ ਤੋਂ ਉਹਦੇ ਅੰਦਰ ਕੌਮ ਦਾ ਜਜ਼ਬਾ ਜਾਗ ਗਿਆ। ਪਹਿਲਾਂ ਥੋੜਾ ਜਿਹਾ ਗੁੰਡੇ ਟਾਈਪ ਤੇ ਰਹਿੰਦਾ ਸੀਗਾ, ਕਿਉਂਕਿ ਕਹਿੰਦੇ ਨਹੀਂ ਹੁੰਦੇ ਵੀ ਗੁੰਡੇ ਦਾ ਗੁੰਡਾ ਯਾਰ। ਮੈਂ ਇੱਕ ਵੀਡੀਓ ਦਿਖਾਉਣੀ ਆ, ਉਹ ਤੋਂ ਬਾਅਦ ਕਰਦੇ ਆ ਆਪਾਂ ਗੱਲ। ਵੀਡੀਓ ਦੇ ਉੱਪਰ ਜਿੱਥੇ ਇਹਨਾਂ ਨੇ ਜਿੱਥੇ ਆਪਾਂ ਲਾਈਨ ਦਿੰਦੇ ਹੁੰਦੇ ਆ, ਮਤਲਬ ਜਾਣੀ ਕਿ ਵੀ ਭਾਈ ਇਹ ਕਾਹਦੇ ਲਈ ਬਣੀ ਹੋਈ ਆ, ਉੱਪਰਲੇ ਪਾਸੇ ਜਾ ਕਹਿੰਦਾ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਬਾਹਰ ਲਿਆਉਣ khdoor sahib ਵਾਲਿਆਂ ਨੂੰ ਪੂਰੀ ਦੁਨੀਆ 'ਚ ਵਸਦੇ ਸੱਚੇ ਸਿੱਖਾਂ ਵੱਲੋਂ ਬੇਨਤੀ ਆ। ਹੁਣ ਇਹ ਸੱਚਾ ਸਿੱਖ ਕੌਣ ਆ? ਆਜੋ ਹੁਣ ਤੁਹਾਨੂੰ ਮੈਂ ਦਿਖਾਉਣਾ ਕੈਮਰਾ ਘੁਮਾ ਕੇ ਵੀ ਸੱਚਾ ਸਿੱਖ ਹੈ ਕੌਣ ਆ। ਆਜੋ ਕਰਾਂ ਮੜ ਜਾ ਸੁਣ ਲਈਏ ਵੀਡੀਓ, ਫਿਰ ਉਹ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਕੁਝ ਇਹਦਾ ਡਿਟੇਲ ਦਿਖਾਊਂਗਾ। ਅੱਜ ਦੀ ਵੀਡੀਓ ਵਿੱਚ ਆਪਣੇ ਹੈਗੇ ਕਰੈਕਟਰ ਚਾਚਾ ਬਘੇਲ ਵੀ ਨਾਲੇ ਆ ਤੇ ਆਹ ਆਪਣੇ Paramjit Akali ਵੀ ਨਾਲੇ ਆ। ਅੰਮ੍ਰਿਤਪਾਲ ਤਾਂ ਚਲੋ ਹੁੰਦਾ ਹੀ ਹੁੰਦਾ। ਆ ਜਾਓ ਮੇਰਾ ਕੈਮਰਾ ਘੁਮਾ ਲਈਏ, ਪਹਿਲਾਂ ਵੀਡੀਓ ਦੇਖ ਲਈਏ ਆਪਾਂ। ਆਹ ਇਹ ਵੀਡੀਓ ਹੈਗੀ ਹੈ ਜੀ ਆਪਣੇ, ਪਹਿਲਾਂ ਸੁਣ ਲਓ ਕਹਿੰਦਾ ਕੀ ਹੈ ਇਹ।
ਪਰ ਕਿਸੇ ਸਿਆਸੀ ਲੀਡਰ ਨੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਵਾਸਤੇ ਕੁਝ ਨਹੀਂ ਕੀਤਾ। ਨਸ਼ਾ ਇਸ ਵੇਲੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਕੋਹੜ ਆ। Bhai Amritpal Singh ਜਿਨ੍ਹਾਂ ਨੇ ਖਾਲਸਾ ਵੀਰ ਸ਼ੁਰੂ ਕੀਤੀ ਸੀ, ਖਾਲਸਾ ਵੀਰ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਅੰਮ੍ਰਿਤ ਛਕਾਇਆ ਗਿਆ, ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ, ਹੁਣ ਐਮਪੀ ਦੀ election 'ਚ ਖੜੇ ਨੇ ਆਜ਼ਾਦ ਉਮੀਦਵਾਰ। ਸੋ ਸਾਡੀ ਤਾਂ ਇਹੀ ਬੇਨਤੀ ਹੈ ਵੀ ਜੇ ਅਸੀਂ ਚਾਹੁੰਦੇ ਆਪਾਂ ਕਿ ਸਾਡੀ ਜਵਾਨੀ ਜਿਹੜੀ ਆ ਉਹ ਬਚੇ, ਜਿਹੜੀ ਸਾਡੀ ਨੌਜਵਾਨੀ ਆ ਉਹ ਨਸ਼ੇ ਨਾਲ ਗਰਕ ਨਾ ਹੋਵੇ, ਤੇ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਈਏ। ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ ਉਹ ਮਾਈਕ ਆ ਬਾਰਾਂ ਨੰਬਰ ਦੇ ਉੱਤੇ। ਹੁਣ ਤੱਕ ਅਸੀਂ ਬੜੀਆਂ ਸਿਆਸੀ ਪਾਰਟੀਆਂ ਨੂੰ ਜਿਤਾਏ ਵੇਖ ਲਿਆ, ਇੱਕ ਮੌਕਾ ਆਪਾਂ ਉਹਨੂੰ ਦੇ ਕੇ ਵੇਖੀਏ ਜਿੰਨੇ ਤੁਹਾਡੇ ਵਾਸਤੇ ਇੰਨੀ ਮਿਹਨਤ ਕੀਤੀ ਹੈ ਤੇ ਜਿਹੜਾ ਅੱਜ ਅਸਾਮ ਜੇਲ੍ਹ 'ਚ ਬੈਠਾ। ਠੀਕ ਹੈ, ਸੋ ਅੱਗੇ ਆਪਾਂ ਬਹੁਤ ਸਿਆਸੀ ਪਾਰਟੀ ਨੂੰ ਮੌਕੇ ਦਿੱਤੇ ਨੇ, ਇਹ ਕੋਈ ਸਿਆਸੀ ਲੀਡਰ ਨਹੀਂ ਹੈਗਾ, ਇਹ ਪੰਥ ਦਾ ਪੰਜਾਬ ਦਾ ਸੇਵਾਦਾਰ ਆ। ਅਸੀਂ ਬੇਨਤੀ ਉਹ ਕਰਨ ਆਏ ਆ, ਬਾਕੀ ਤੁਸੀਂ ਸਿਆਣੇ ਹੋ, ਪੜ੍ਹੇ ਲਿਖੇ ਹੋ, ਵੀ ਆਪਾਂ ਉਹਨੂੰ ਚੁਣੀਏ ਜਿਹੜਾ ਪੰਥ ਤੇ ਪੰਜਾਬ।
ਆ ਜਾਓ, ਬਾਕੀ ਦੇ ਨੇ ਮੰਗਜੌੜੇ ਮਾਰੀ ਆ, ਬਾਕੀ ਤੇ ਜੀ ਕੋਈ ਗੱਲਬਾਤ ਜੀ ਸੁਣਿਆ ਨਹੀਂ ਕਿਵੇਂ ਗੱਲ ਕਾਇਮ ਆ। ਵੀਡੀਓ ਮੈਂ ਤੁਹਾਨੂੰ ਸੁਣਾਤੀ। ਇਹ ਇਹੋ ਜਿਹੇ ਹਾਲਾਤਾਂ ਤੇ ਆ ਗਏ ਜਿਵੇਂ ਅੱਗੇ ਬੱਸਾਂ ਦੇ ਵਿੱਚ ਸੁਰਮਾ ਵੇਚਣ ਵਾਲੇ ਨਹੀਂ ਚੜ੍ਹਦੇ ਹੁੰਦੇ, ਜਿਹੜੀ ਵੀ ਇਹਨਾਂ ਨੂੰ ਬੱਸ ਦੇਖ ਗਈ ਵੀ ਉਹ 'ਚ ਸਵਾਰੀਆਂ ਬੈਠੀਆਂ ਨੇ, ਪੰਦਰਾਂ ਵੀਹ ਸਵਾਰੀਆਂ, ਤੇ ਇਹ ਆਪਣੇ ਪੋਸਟਰ ਲੈ ਕੇ ਚੜ੍ਹ ਜਾਂਦਾ। ਇਹ ਆ ਜੀ ਅਸੀਂ ਇਹਨੂੰ ਇਨਾਮ, ਇਹਨੂੰ ਜਾਣੀ ਕਿ ਨਾਂ ਇਹ ਦਿੱਤਾ ਵੀ ਭਾਈ ਇਹ ਅੰਮ੍ਰਿਤਪਾਲ ਦਾ ਜਦ ਵਰਲਡ ਤਿਆਰ ਹੋਊਗਾ ਉਹਦੇ ਵਿੱਚ ਇਹ ਬੰਦਾ ਰਾਸ਼ਟਰਪਤੀ ਹੋਊਗਾ, Paramjit Akali ਜਿਹਨੂੰ ਤੁਸੀਂ ਕਹਿੰਦੇ ਹੋ। ਵੀਡੀਓ ਹੁਣ ਇਹਦੀ ਕਰਦੇ ਆਂ ਆਪੇ ਦੀ ਵੀਡੀਓ ਦਾ ਪੋਸਟਮਾਰਟਮ। ਅੱਜ ਤੁਹਾਨੂੰ ਮੈਂ ਕੁਝ ਕੁ ਨਵੀਆਂ ਚੀਜ਼ਾਂ ਵੀ ਤੁਹਾਨੂੰ ਦਿਖਾਊਂਗਾ ਮੈਂ। ਆਜੋ ਪਹਿਲਾਂ ਸੁਣ ਲਈਏ ਦੁਬਾਰਾ ਚ ਕੀ ਕਹਿੰਦਾ।
ਹੋਈ ਆ, ਤੁਸੀਂ ਜਾਣਦੇ ਜੇ ਸਿਆਸੀ ਲੀਡਰ ਬੜੇ ਅੱਜ ਤੱਕ ਆਏ ਨੇ, ਪਰ ਕਿਸੇ ਸਿਆਸੀ ਲੀਡਰ ਨੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਵਾਸਤੇ ਕੁਝ ਨਹੀਂ ਕੀਤਾ। ਨਸ਼ਾ ਇਸ ਵੇਲੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਕੋਹੜ ਆ।
ਭਾਈ ਅੰਮ੍ਰਿਤਪਾਲ ਸਿੰਘ
ਇਹ ਕਹਿੰਦਾ ਨਸ਼ਾ ਇਸ ਵੇਲੇ punjab 'ਚ ਸਭ ਤੋਂ ਬੜਾ ਕੋਹੜ ਆ। punjab ਦੇ ਵਿੱਚ ਮੇਰੀ ਗੱਲ ਸੁਣ ਲਓ ਭਾਈ punjab ਵਾਲਿਓ, ਜਿਹੜਾ ਬੰਦਾ ਹਨਾ ਆਹ paramjit akali ਦਾ ਡੋਪ ਟੈਸਟ ਕਰਾ ਕੇ ਸਾਨੂੰ ਦਊਗਾ, ਅਸੀਂ ਉਹਨੂੰ ਇਨਾਮ ਦਵਾਂਗੇ ਤੇ ਉਹਨੂੰ ਮਤਲਬ ਜਾਣੀ ਕਿ ਬੰਦੇ ਨੂੰ ਰੱਖਾਂਗੇ ਅਸੀਂ ਗੁਪਤ। ਗਾਰੰਟੀ ਇੱਕ ਸੌ ਇੱਕ ਪਰਸੈਂਟ ਆ। ਇਹ ਬੰਦਾ ਵੀ ਨਸ਼ੇ ਪੂਰੇ ਫੁੱਲ ਕਰਦਾ ਕਿਉਂਕਿ ਇਹਦਾ ਹਿੱਲ ਜਾਂਦਾ ਦਿਮਾਗ। ਉਹ ਮੈਂ ਅੱਜ ਤੁਹਾਨੂੰ ਪ੍ਰੂਫ ਵੀ ਦਿੰਦਾ, ਨਾਲ ਮੈਂ ਤੁਹਾਨੂੰ ਦਿਖਾਊਂਗਾ ਵੀ। ਸੁਣਨ ਦੇ ਵਿੱਚ ਕਈ ਚੀਜ਼ਾਂ ਆਈਆਂ ਨੇ ਵੀ ਭਾਈ ਇਹ paramjit akali ਕਰਦਾ ਕਰਾਉਂਦਾ ਕੁਛ ਨਹੀਂ, ਪਰ ਇਹਦੇ ਕੋਲ ਵਰਨਾ ਗੱਡੀ ਰੱਖੀ ਹੋਈ ਆ, ਉਹ ਕਿੱਥੋਂ ਆਈ ਆ, ਉਹ ਕਿਹਨੇ ਦਿੱਤੀ ਆ, ਉਹ ਕੋਈ ਪਤਾ ਨਹੀਂ। ਫੇਰ ਇਹਦੇ ਸੁਣਨ ਦੇ ਵਿੱਚ ਇੱਕ ਹੋਰ ਵੀ ਗੱਲ ਆ ਰਹੀ ਆ ਵੀ ਇਹਦਾ ਜਿਹੜਾ ਪਿਓ ਸੀਗਾ ਉਹ ਆਪਣੇ ਅੰਮ੍ਰਿਤਸਰ, ਸਾਡੇ ਕੋਲ ਵੀਡੀਓ ਪਈ ਆ ਉਹਦੀ ਵੀ, ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਅਸੀਂ, ਉਹ ਬਾਅਦ ਚ ਸ਼ੇਅਰ ਕਰ ਦਾਂਗੇ। ਇਹਦਾ ਪਿਓ ਕਈ ਜਿਹੜੇ ਬੰਦੇ ਇਹਨੂੰ ਜਾਣਦੇ ਨੇ ਨਾ, ਉਹ ਸੜਕਾਂ ਦੇ ਫੁੱਟਪਾਥ ਤੇ ਰਹਿੰਦਾ ਰਿਹਾ। ਇਹ ਜਿਹੜਾ paramjit akali ਹੈ, ਇਹ ਅੱਜ ਪੰਥ ਨੂੰ ਬਚਾਉਣ ਨਿਕਲੇ ਹੋਏ ਨੇ। ਸੁਣ ਲਓ ਗੱਲਾਂ ਇਹ। ਇਹਨੇ ਇੱਕ ਗੱਲ ਇਹ ਚ ਹੋਰ ਕਹੀ ਆ, ਫਿਰ ਆਪਾਂ ਉਹ ਤੋਂ ਬਾਅਦ ਤੁਹਾਨੂੰ ਮੈਂ ਪ੍ਰੂਫ ਨਾਲ ਦਿਖਾਊਂਗਾ। ਆਜੋ ਕਰਾ ਸੁਣ ਲਈਏ।
ਖਾਲਸਾ ਵੀਰ ਸ਼ੁਰੂ ਕੀਤੀ ਸੀ। ਖਾਲਸਾ ਵੀਰ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਅੰਮ੍ਰਿਤ ਛਕਾਇਆ ਗਿਆ, ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ। ਹੁਣ ਐਮਪੀ ਦੀ election 'ਚ ਖੜੇ ਨੇ ਆਦਮੀ ਉਮੀਦਵਾਰ। ਸੋ ਸਾਡੀ ਤਾਂ ਇਹੀ ਬੇਨਤੀ ਹੈ ਵੀ ਜੇ ਤੁਸੀਂ ਚਾਹੁੰਦੇ ਆਪਾਂ ਵੀ ਸਾਡੀ ਜਵਾਨੀ ਜਿਹੜੀ ਆ ਉਹ ਬਚੇ, ਜਿਹੜੀ ਸਾਡੀ ਨੌਜਵਾਨੀ ਆ ਉਹ ਨਸ਼ੇ ਨਾਲ ਗਰਕ ਨਾ ਹੋਵੇ, ਤੇ ਆਪਾਂ amritpal singh ਨੂੰ ਵੋਟਾਂ ਪਾਈਏ। ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ ਉਹ ਮਾਈਕ ਆ ਬਾਰਾਂ ਨੰਬਰ ਦੇ ਉੱਤੇ। ਹੁਣ ਤੱਕ ਅਸੀਂ ਬੜੀਆਂ ਸਿਆਸੀ ਪਾਰਟੀਆਂ ਦੇ ਜਿਤਾਏ ਦੇਖ ਲਿਆ, ਇੱਕ ਮੌਕਾ ਆਪਾਂ ਉਹਨੂੰ ਦੇ ਕੇ ਵੇਖੀਏ ਜਿੰਨੇ ਤੁਹਾਡੇ ਵਾਸਤੇ ਇੰਨੀ ਮਿਹਨਤ ਕੀਤੀ ਹੈ ਤੇ ਜਿਹੜਾ ਅੱਜ ਅਸਾਮ ਜੇਲ੍ਹ 'ਚ ਬੈਠਾ।
ਲੋ ਜੀ, ਆਹ ਜਿਹੜੀ ਗੱਲ ਕਹਿਤੀ ਤਾਂ ਮੈਂ ਹੈਰਾਨ ਆ ਵੀ ਬੰਦਿਆਂ ਤੇ। ਇਹ ਕਹਿੰਦਾ ਇੱਕ ਮੌਕਾ ਉਹਨੂੰ ਦੇ ਕੇ ਦੇਖ ਲਈਏ ਵੀ ਭਾਈ ਜਿਹਨੇ ਤੁਹਾਡੇ ਲਈ ਇੰਨੀ ਮਿਹਨਤ ਕੀਤੀ ਤੇ ਤੁਹਾਡੇ ਕਰਕੇ ਅਸਾਮ ਜੇਲ੍ਹ ਦੇ ਵਿੱਚ ਬੈਠਾ ਡਿਬਰੂਗੜ੍ਹ, ਉਹ ਕਿਹੜੀ ਮਿਹਨਤ ਕੀਤੀ ਆ? ਚੱਕ ਲਿਆ ਪ੍ਰੂਫ ਕੋਈ? ਕੁਛ ਕੀਤਾ ਉਹਨੇ? ਉਹ ਸਾਡੇ ਕਰਕੇ ਨਹੀਂ ਬੈਠਾ ਜੇਲ੍ਹ 'ਚ, ਉਹ ਉਹ ਆਪਣੇ ਲੱਛਣਾਂ ਕਰਕੇ ਗਿਆ। ਉਹ ਮੈਂ ਕਿੰਨੀ ਵਾਰ ਤੁਹਾਨੂੰ ਰਿਪੀਟ ਕਰਤਾ ਵੀ ਉਹ ਕੁੜੀ ਦੇ ਮਸਲੇ ਕਰਕੇ ਐਨ ਐਸ ਏ ਜਿਹੜੀ ਉਹ ਲਵਾ ਕੇ ਉਹ ਜੇਲ੍ਹ ਦੇ ਵਿੱਚ ਵੜ ਗਿਆ, ਕੌਮ ਦਾ ਮੁੱਦਾ ਹੋ ਗਿਆ ਉਹ। ਲਵਪ੍ਰੀਤ ਤੂਫਾਨ ਨੂੰ ਛਡਾਉਣਾ ਕੌਮ ਦਾ ਮੁੱਦਾ ਹੋ ਗਿਆ ਉਹ। ਆ ਜਾਓ ਫਿਰ ਆਪਾਂ ਗੱਲ ਨਹੀਂ ਕਰਨੀ, ਗੱਲ ਕਰਨੀ ਹੈ paramjit akali ਤੇ। ਮੈਂ ਤੁਹਾਨੂੰ ਇੱਕ ਚਾਰਟਿੰਗ ਦਿਖਾਉਣਾ ਇਹਨਾਂ ਦੀ ਜਿਹੜੀ ਵਾਇਰਲ ਇਸ ਟਾਈਮ ਅਸੀਂ ਕਰਨੀ ਆ, ਕਿਉਂਕਿ ਆਪਣੇ ਬੰਦੇ ਜੇ ਇਹਨਾਂ ਦੇ I T cell ਤਕੜੇ ਨੇ ਤਾਂ ਆਪਣੇ ਬੰਦੇ ਵਿੱਚ ਹੈਗੇ ਨੇ ਕਿਤੇ ਨਾ ਕਿਤੇ। ਮੈਂ ਇਹਦੀ ਪਰਮਜੀਤ ਦੀ ਅਕਾਲੀ ਦੀ ਤੁਹਾਨੂੰ ਬਘੇਲੇ ਨਾਲ ਹੋਈ ਚਾਰਟਿੰਗ ਦਿਖਾਊਂਗਾ ਮੈਂ, ਉਹ ਤੋਂ ਬਾਅਦ ਦਊਂਗਾ ਮੈਂ ਉਹ ਚੀਜ਼ ਦਾ ਪ੍ਰੂਫ ਜਿਹੜੀ ਚੀਜ਼ ਨੂੰ ਤੇ ਮੋਹਰ ਲਾਉਣੀ ਆ। ਆ ਜਾਓ ਕਰਾ ਸੁਣ ਲਈਏ। ਬਾਅਦ ਚ ਮੈਂ ਨੈੱਟ ਤੇ ਸਾਰੀ ਸ਼ੇਅਰ ਵੀ ਕਰ ਦੂੰਗਾ। ਇਹ ਇਹ ਆ ਜੀ ਆਪਣੇ paramjit akali, ਉੱਪਰਲੇ ਪਾਸੇ ਲਿਖਿਆ ਹੋਇਆ ਢਾਈ ਸੌ ਬੰਦਿਆਂ ਦਾ ਨਾ ਐਡ ਆ, ਮਿਸ਼ਨ khdoor sahib ਲਿਖਿਆ ਹੋਇਆ ਇਹਨਾਂ ਨੇ। ਆਪਾਂ ਸ਼ੁਰੂਆਤ ਦੇ ਵਿੱਚ ਸ਼ੁਰੂ ਕਰਦੇ ਆ। ਇਹਦੇ ਵਿੱਚ ਪਹਿਲਾ ਸਬਜੈਕਟ ਹੈਗਾ ਅਕਾਲ ਸਹਾਇ। ਤੁਹਾਨੂੰ ਥੋੜਾ ਜਿਹਾ ਦੂਈ ਲੋਟ ਦਿਖਣਾ, ਮੈਂ ਨੇੜੇ ਕਰ ਦੇਣਾ ਕੈਮਰਾ, ਤੁਹਾਨੂੰ ਪੜ੍ਹਨਾ ਸੌਖਾ ਹੋ ਜੂ। ਲੋ ਜੀ, ਚਾਚਾ ਬਘੇਲ ਯੂ ਐਸ ਏ ਲਿਖ ਰਿਹਾ, ਕਹਿੰਦਾ ਮੈਂ ਵੀਹ ਕੁ ਮਿੰਟ ਤੱਕ ਪਹੁੰਚ ਜਾਣਾ ਯਾਰਡ ਵਿੱਚ, ਜ਼ਰੂਰੀ ਗੱਲ ਕਰਨੀ ਜੇ, ਟਰੱਕ ਰੋਕ ਕੇ ਕਰਦੇ ਆ, ਕਿਰਪਾ ਕਰਿਓ ਸਾਰੇ ਵੀਰ ਸਮਾਂ ਕੱਢਿਓ ਕਿਉਂਕਿ ਟਾਈਮ ਬਹੁਤ ਘੱਟ ਜੇ। ਓਕੇ, ਹੁਣ ਆ ਜਾਓ ਥੱਲੇ ਆਪਾਂ paramjit akali ਤੇ ਜੀ। ਮੈਂ ਥੋੜਾ ਜਿਹਾ ਕੈਮਰਾ ਸਾਫ਼ ਕਰਕੇ ਰੱਖੂੰਗਾ। ਜੋ ਹੁਕਮ ਭਾਊ ਜੀ, ਫੌਜਾਂ ਤਿਆਰ ਬਰ ਤਿਆਰ। ਓਕੇ, ਥੱਲੇ ਜਿਹੜਾ ਕੱਟਿਆ ਗਿਆ ਉਹ ਆ ਗਿਆ ਇਧਰਲੀ ਸਾਈਡ ਤਾਂ। ਹਾਂ, ਇਹ 'ਚ ਲਿਖਿਆ ਰਿਹਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ Paramjit Akali ਜੀ ਫਰਮਾ ਰਹੇ ਨੇ। ਫੇਰ ਥੱਲੇ ਲਿਖ ਰਹੇ ਨੇ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਚਾਚਾ ਬਘੇਲ ਸਿੰਘ ਜੀ ਕਹਿ ਰਹੇ ਨੇ, ਜੀ ਵੀਰੋ ਮੈਂ ਬੈਕ ਕਰ ਲਵਾਂ ਟਰੱਕ, ਓਕੇ। ਅਕਾਲ ਸਾਹੀ ਜੀ ਕਹਿ ਰਹੇ ਨੇ, ਓਕੇ ਬਘੇਲ ਸਿੰਘ ਜੀ। ਉਹ ਤੋਂ ਬਾਅਦ ਕੋਈ ਹੋਰ ਬੰਦੇ ਨਾਲ ਚ ਆ ਗਿਆ ਜਿਹੜੇ ਬੰਦੇ ਨੇ ਭੇਜੀ ਹੋਊਗੀ ਇਹਨਾਂ ਨੂੰ। ਤੇ ਇੱਕ ਥੱਲੇ ਚਾਚਾ ਬਘੇਲ ਜੀ ਕਹਿ ਰਹੇ ਨੇ ਸਤਿ ਸ਼੍ਰੀ ਅਕਾਲ ਜੀ, ਕਹਿੰਦਾ ਸਤਿ ਸ਼੍ਰੀ ਅਕਾਲ ਜੀ। ਉਹ ਤੋਂ ਬਾਅਦ ਆਪਾਂ ਚੱਲੀਏ ਇੱਧਰਲੇ ਪਾਸੇ ਨੂੰ। ਇੱਥੇ ਜਦ Paramjit Akali ਨੇ ਵਾਇਸ ਮੈਸੇਜ ਨੂੰ ਭੇਜਿਆ ਰਿਕਾਰਡ ਕਰਕੇ, ਚਾਚਾ ਬਘੇਲ ਜੀ ਉਹ ਸੜਕਾਂ ਕਹਿੰਦਾ ਕੀ ਰਿਪੋਰਟਾਂ ਨੇ ਸ਼ੇਰੋ ਭਾਊ ਦੀਆਂ। ਥੱਲੇ ਲਿਖਿਆ ਹੋਇਆ Paramjit Akali ਲਿਖ ਰਹੇ ਨੇ ਆਡੀਓ ਮੈਸੇਜ ਨਾ ਭੇਜ, ਨਹੀਂ ਇਹ ਆਪਣੇ ਚਾਚਾ ਬਘੇਲ ਜੀ Paramjit Akali ਲਿਖ ਰਹੇ, ਕਹਿੰਦਾ ਆਡੀਓ ਮੈਸੇਜ ਨਾ ਕਰਿਆ ਕਰੋ, ਕਹਿੰਦਾ ਮੁੜ ਕੇ ਐਵੇਂ ਬਾਹਰ ਨਿਕਲ ਜਾਵੇ ਤਾਂ ਮੁਸ਼ਕਲ ਹੁੰਦੀ ਹੈ, ਸਫਾਈਆਂ ਦੇਣੀਆਂ ਪੈਂਦੀਆਂ ਨੇ। ਓਕੇ। Paramjit Akali ਕਹਿੰਦੇ ਜੀ ਰਿਪੋਰਟਾਂ ਤਾਂ ਠੀਕ ਨੇ ਬਘੇਲ ਸਿੰਘ ਜੀ। ਉਹ ਤੋਂ ਬਾਅਦ ਥੱਲੇ ਵਾਲੇ ਪਾਸੇ ਆ ਜਾਈਏ, ਦੂਜੇ ਪੇਜ ਤੇ ਚੱਲੀਏ ਆਪਾਂ। ਇਹ 'ਚ ਲਿਖ ਰਹੇ ਨੇ ਜੀ ਵਿਰਸਾ ਬਲਟੋਹੇ ਜਿਹੇ ਮਗਰ ਬਹੁਤ ਲੱਗੇ ਫਿਰਦੇ ਨੇ ਛੁਦਾਈ। ਫੇਰ ਕਹਿੰਦੇ ਨੇ ਅਕਾਲ ਸਾਹੀ ਜੀ ਕਹਿੰਦੇ ਨੇ, ਕਹਿੰਦੇ ਹਿੰਮਤ ਮਾਰੋ ਬਾਬਾ ਜੀ। ਫੇਰ ਚਾਚਾ ਬਘੇਲ ਜੀ ਲਿਖ ਰਹੇ ਨੇ, ਕਹਿੰਦਾ ਬਾਬਾ ਜੀ ਦਫਾ ਕਰੋ ਇਹ ਗੱਲਾਂ, ਤੁਸੀਂ ਐਵੇਂ ਨਾ ਪਰਵਾਹ ਕਰਿਆ ਕਰੋ। ਫੇਰ ਪਰਮਜੀਤ ਜੀ ਅਕਾਲੀ ਜੀ ਲਿਖਦੇ ਨੇ ਹਿੰਮਤ ਤੁਸੀਂ ਬਾਹਰਲਿਆਂ ਨੇ ਮਾਰਨੀ ਹੈ ਬਾਬਾ ਜੀ, ਮਾਇਆ ਵੱਲੋਂ ਹੱਥ ਖੋਲੋ। ਲਓ ਜੀ ਇਹ ਚ ਪੈਸੇ ਮੰਗ ਲਏ ਨੇ ਬਰਨੇ ਬੁਰਨੇ ਵਾਲੀ ਗੇਮ। ਉਹ ਤੋਂ ਆਪਾਂ ਚੱਲੀਏ ਦੂਜੇ ਪੇਜ ਦੇ ਉੱਤੇ ਆ ਜਾਓ। ਨਾਲੇ ਪੇਜ ਦੀ ਨਾਲ ਦੀ ਨਾਲ ਮੈਂ ਤੁਹਾਨੂੰ ਦਿਖਾਈ ਜਾਵਾਂ। ਇਹ ਹੋ ਗਿਆ ਥੱਲੇ ਮਾਇਆ ਵੱਲੋਂ ਹੱਥ ਖੋਲੋ ਜਿੱਥੇ ਆਪਾਂ ਸੀਗੇ। ਹੁਣ ਆਪਾਂ ਥੋੜ੍ਹਾ ਜਿਹਾ ਉੱਤੇ ਚੱਲੀਏ, ਇੱਧਰਲੇ ਪਾਸੇ ਆ ਦੇਖਿਓ। ਫੇਰ ਚਾਚਾ ਬਘੇਲ ਜੀ ਲਿਖਦੇ ਨੇ, ਕਹਿੰਦਾ ਬਾਬਾ ਬਾਬਾ ਦਫਾ ਕਰੋ ਇਹ ਗੱਲਾਂ, ਤੁਸੀਂ ਐਵੇਂ ਨਾ ਪਰਵਾਹ ਕਰਿਆ ਕਰੋ, ਤੁਸੀਂ ਦੱਸੋ ਚਾਚਾ ਕੀ ਗੱਲ ਹੈ ਮੇਨ। ਚਾਚਾ ਬਘੇਲ ਜੀ ਲਿਖਦੇ ਨੇ, ਤੂੰ ਤੂੰ ਹੀ ਭੰਗੂ ਸਾਹਿਬ ਦੇ ਟੱਚ ਚੋਂ, ਬਸ ਉਸ ਨੂੰ ਫੋਲੋ ਕਰੋ, ਜਿਵੇਂ ਆਖਦੇ ਉਦਾਂ ਕਰੋ। ਕੋਈ ਭੰਗੂ ਬਾਈ ਜੀ ਹੋਣੇ ਨੇ ਆਪਣੇ, ਕਰਾਂਗੇ ਪਤਾ ਇਹਨਾਂ ਦਾ ਵੀ। ਫਿਰ Paramjit Akali ਜੀ ਥੱਲੇ ਲਿਖ ਰਹੇ ਨੇ, ਚੂੜੇ ਚਮਾਰ ਸੰਵਿਧਾਨ ਵਾਲੀ ਗੱਲ ਕਰਕੇ ਬਹੁਤ ਉਲਟ ਚੱਲ ਰਹੇ ਆ। ਚੂੜੇ ਚਮਾਰ ਪਤੰਦਰ ਡਾਇਰੈਕਟ ਜਾਤੀਵਾਦ ਦੇ ਉੱਤੇ ਆ ਗਿਆ। ਫਿਰ ਉਹ ਤੋਂ ਬਾਅਦ ਅਕਾਲ ਸਾਈ ਜੀ ਕਹਿੰਦੇ ਨੇ ਇਹਨਾਂ ਦਾ ਫਿਰ ਕੀ ਹੱਲ ਕਰ ਸਕਦੇ ਆ ਬਾਬਾ ਜੀ, ਇਹ ਨੁਕਸਾਨ ਕਰ ਸਕਦੇ ਆ ਆਪਣਾ। ਫਿਰ ਉਹ ਤੋਂ ਬਾਅਦ ਆਪਾਂ ਚੱਲੀਏ ਇਧਰਲੇ ਪਾਸੇ ਆ ਜਾਈਏ ਇੱਥੇ। ਫਿਰ ਚਾਚਾ ਬਘੇਲ ਜੀ ਲਿਖਦੇ, ਕਹਿੰਦਾ ਚੂੜੇ ਚਮਾਰ ਸੰਵਿਧਾਨ ਜਿਹੜੀ ਪ੍ਰੇਰਨਾ ਨੇ ਦਿੱਤੀ ਸੀ ਉਹਦਾ ਜਵਾਬ ਦਿੱਤਾ, ਕਹਿੰਦਾ ਕਿਉਂ ਘਬਰਾਉਂਦੇ ਹੋ ਜੇ ਬਾਬਾ ਜੀ, ਇਹ ਤਾਂ ਪੈਸਿਆਂ ਦੀ ਹੀ ਮਾਰ ਜੇ, ਤੁਸੀਂ ਵੇਖਿਓ ਕਿਵੇਂ ਨੱਚਦੇ ਪੈਸੇ ਮਗਰ। ਇਹ ਸੱਚਾਈ ਆ ਵੀ ਇਹ ਗੱਲ ਬਿਲਕੁਲ ਬਘੇਲ ਨੇ ਸਹੀ ਗੱਲ ਕਹੀ ਆ ਵੀ ਭਾਈ ਪੈਸੇ ਪਿੱਛੇ ਤਾਂ ਜ਼ਮੀਰ ਵੇਚਦੇ ਨੇ ਬੰਦੇ ਆਪਣੇ। Paramjit Akali ਜੀ ਕਹਿੰਦੇ ਨੇ, ਕਹਿੰਦੇ ਹਜ਼ਾਰ ਰੁਪਏ ਚ ਤਾਂ ਚੂੜੀਆਂ ਥੱਲੇ ਪੈ ਜਾਂਦੀਆਂ ਨੇ।
Vote ਪੰਜ ਸੌ ਚ ਪਾ ਦੇਣਗੀਆਂ। ਬਾਈ ਇਹ ਚੀਜ਼ ਮੈਂ ਅਠਾਰਾਂ ਪਲੱਸ ਕਹਿ ਦਿੰਦਾ, ਕਿਉਂਕਿ ਜਿਹੜੇ ਆਪਣੇ ਸੱਚੇ ਸਿੱਖ ਬਾਰੇ ਮੈਂ ਤੁਹਾਨੂੰ ਜਿਹੜੀ ਪਹਿਲਾਂ ਵੀਡੀਓ ਦਿਖਾਈ ਹੈ, ਉਹਨਾਂ ਨੇ ਆਪਣੇ ਬਿਆਨ ਇਹੋ ਜਿਹੇ ਆ ਰਹੇ ਨੇ। ਕਹਿੰਦਾ ਹਜ਼ਾਰ ਰੁਪਏ ਚ ਤਾਂ ਕਹਿੰਦਾ ਚੂੜੀਆਂ ਕਹਿੰਦਾ ਥੱਲੇ ਪੈ ਜਾਂਦੀਆਂ ਨੇ, ਕਹਿੰਦਾ Vote ਤਾਂ ਉਹਨਾਂ ਨੇ ਪੰਜ ਸੌ ਚ ਪਾ ਦੇਣੀਆਂ ਨੇ, ਹੋ ਸਕਦਾ ਭਾਈ ਦੋ ਸੌ ਚ ਵੀ ਪਾ ਦੇਣ। ਹੁਣ ਜੇ ਤੁਹਾਡੇ ਵਿਚਾਰ ਨੇ। ਥੱਲੇ ਅਕਾਲ ਸਹਾਇ ਜੀ, ਤੁਸੀਂ ਦੇਖੋ ਆਈਡੀ ਦੇ ਨਾਂ ਦੇਖੋ ਕਿਹੋ ਜਿਹੇ ਰੱਖੇ ਨੇ, ਅਕਾਲ ਸਹਾਇ। ਹੱਸ ਰਹੇ ਨੇ, ਹੱਸ ਵੀ ਰਹੇ ਨੇ ਨਾਲ ਦੀ ਨਾਲ। ਆਜੋ ਥੋੜਾ ਜਿਹਾ ਤਾਹਾਂ ਨੂੰ ਚੱਲੀਏ। ਫੇਰ ਕਿਸੇ ਬਾਈ ਨੇ ਲਿਖਿਆ, ਤੀਜੇ ਨੇ, ਚੌਥੇ ਪਰਸਨ, ਕਿਉਂਕਿ ਤਿੰਨ ਤਾਂ ਗੱਲਾਂ ਕਰ ਰਿਹਾ, ਕਹਿੰਦਾ ਯਾਰ ਜਾਤੀ ਯਾਰ ਜਾਤੀ ਸੂਚਕ ਸ਼ਬਦ ਨਾ ਵਰਤੋ। ਫਿਰ ਚਾਚਾ ਬਘੇਲ ਜੀ ਕਹਿ ਰਹੇ ਨੇ, ਕਹਿੰਦੇ ਬਾਬਾ ਜੀ ਸੁਖੀ ਤਾਂ ਸੱਚ ਹੀ ਆਦਾ ਜੇ ਕੋਈ ਕਿਹੜੀ ਆਡੀਓ ਆਈ, ਮੈਂ ਇਹ ਮੈਂ ਤੁਹਾਨੂੰ ਬਾਅਦ ਚ ਸੈਂਡ ਕਰ ਦੂੰਗਾ ਕਿ ਸਮਾਰ ਕੇ ਸਾਫ਼ ਜਿਹਾ ਨਹੀਂ ਆ ਰਿਹਾ। ਥੱਲੇ ਵਾਲਾ ਪੜ੍ਹਦੀ ਹੈ, ਕਹਿੰਦਾ ਹੋਰ ਕਹਿੰਦਾ ਚੂੜੀਆਂ ਨੂੰ ਚੂੜੇ ਨਹੀਂ ਕਹੀਏ ਤਾਂ ਕਹੀਏ ਕੀ ਬਾਬਾ ਜੀ, ਆਪਣੇ Paramjit Akali ਦੀ ਵਰਲਡ ਨੇ। ਕਹਿੰਦਾ ਚੂੜੀਆਂ ਨੂੰ ਜੇ ਚੂੜੇ ਨਹੀਂ ਕਹਾਂਗੇ ਹੋਰ ਕੀ ਕਹਾਂਗੇ। ਫੇਰ ਆ ਜਾਓ, ਚਾਚਾ ਬਘੇਲ ਜੀ ਕਹਿੰਦੇ ਨੇ ਚਲੋ ਛੱਡੋ ਇਹ ਗੱਲਾਂ, ਮੇਰੀਆਂ ਗੱਲ ਹੈ ਹੋ ਗਈ ਜੇ ਭੰਗੂ ਸਾਹਿਬ ਨਾਲ ਤੇ ਉਹ ਆਉਂਦੇ ਜੇ ਵੀ ਪੈਸੇ ਤੇ ਮਾਲ ਮਾਲ ਪੱਤਾ ਪਹੁੰਚਾਉਣਾ ਹੋ ਜੂ ਕੱਲ ਜਾਂ ਪਰਸੋਂ ਤੱਕ। ਇਹ ਮਾਲ ਪੱਤੇ ਦੇ ਵੀ ਨਾਲ ਦੀ ਨਾਲ ਗੇਮਾਂ ਪਾ ਰਹੇ ਨੇ। ਮੈਂ ਤੁਹਾਨੂੰ ਕਿਉਂ ਕਹਿ ਰਿਹਾ, ਜਿਹੜੇ ਇਹ ਕਹਿ ਰਹੇ ਨੇ ਜੀ ਇਹ ਨਸ਼ਾ ਛਡਾਊ, ਇਹ ਪੱਕੇ ਨਸ਼ੇ ਕਰਦੇ ਨੇ ਸਾਰੇ ਇਹ। ਫੇਰ ਗੱਲ ਕਹਿ ਰਹੇ ਨੇ ਚਾਚਾ ਬਘੇਲ ਜੀ, ਕਹਿੰਦੇ ਦੂਸਰੀ ਗੱਲ ਭਾਊ ਦੇ ਬਜ਼ੁਰਗ ਨੂੰ ਮੀਡੀਆ ਤੋਂ ਦੂਰ ਰੱਖਿਆ ਕਰੋ, ਬਜ਼ੁਰਗ ਬੜਾ ਠੰਡਾ ਜਿਹਾ ਹੀ ਚੱਲ ਜਾਂਦਾ ਏ। ਇਹ ਬਾਕੀ ਗੱਲ ਸਹੀ ਹੈ, ਇਹ ਗੱਲ ਕੱਲਾ ਇਹ ਨਹੀਂ ਕਹਿ ਰਿਹਾ, ਇਹ ਗੱਲ ਮਨਦੀਪ ਵੀ ਕਹਿ ਰਿਹਾ ਸੀ ਮੈਨੂੰ। ਮੈਂ ਮੋਬਾਈਲ ਦੇ ਉੱਤੇ ਜਿਹੜੀ ਮੇਰੀ ਰਿਕਾਰਡਿੰਗ ਜਿਹੜੀ ਆਪਾਂ ਦਿਨਾਂ ਦੇ ਵਿੱਚ ਪਾਉਣੀ ਆ, ਤੇ ਕਹਿਣ ਦਾ ਮਤਲਬ ਇਹ ਆ ਵੀ ਜਾਣੀ ਕਿ ਪੂਰਾ ਫੁੱਲ ਪਲਾਨ ਹੋ ਰਿਹਾ। ਤੇ ਉਹ ਤੋਂ ਬਾਅਦ ਆਪਾਂ ਚੱਲੀਏ ਉੱਪਰਲੇ ਪਾਸੇ ਨੂੰ, ਇਧਰਲੇ ਪਾਸੇ ਆ ਜਾਓ। ਆਹ ਲਿਖਿਆ ਹੋਇਆ ਜੀ, ਕਹਿੰਦਾ ਕਿਉਂ ਭਾਊ ਦੀਆਂ ਬਹੁਤ ਗੱਲਾਂ ਨੂੰ ਬਜ਼ੁਰਗ ਦੇ ਧਿਆਨ ਘੱਟ ਰਹੇ ਜੇ, ਜੋ ਮੈਂ ਸੁਣਿਆ ਵੇਖਿਆ ਜੇ ਹੁਣ ਤੱਕ, ਜੇ ਮੈਨੂੰ ਲੱਗ ਰਿਹਾ ਜੇ ਲੋਕਾਂ ਦੇ ਕਮੈਂਟ ਪੜ੍ਹ ਕੇ, ਕਿਉਂਕਿ ਜੇ ਉਹਨਾਂ ਦੇ ਪਿਤਾ ਜੀ ਆਪਣੇ ਅੰਮ੍ਰਿਤਪਾਲ ਦੇ ਕੋਈ ਬਿਆਨ ਬਿਊਨ ਦਿੰਦੇ ਹੋਣਗੇ ਤਾਂ ਲੋਕ ਥੱਲੇ ਕਰ ਦੇਣਗੇ ਕਮੈਂਟ ਪੱਕੇ। ਫਿਰ Paramjit Akali ਕਹਿ ਰਿਹਾ ਤੁਸੀਂ ਸੋਸ਼ਲ ਮੀਡੀਆ ਤੇ ਬਾਹਰੋਂ ਵਿਰਸੇ ਵਲਟੋਹੇ ਦੀਆਂ ਬਾਹਾਂ ਖੜੀਆਂ ਬਾਹਾਂ ਖੜੀਆਂ ਵਾਲੀ ਫੋਟੋ ਵੱਧ ਤੋਂ ਵੱਧ ਵਾਇਰਲ ਕਰੋ। ਉਹ ਬਾਤ ਰੇ, ਇਹ ਬੰਦਾ ਪੱਕਾ ਬੜਾ ਹੋ ਕੇ ਡਿਫੈਕਟਿਵ ਬਣੂਗਾ ਪੱਕਾ, ਘੈਂਟ ਆ ਬੰਦਾ ਪੂਰਾ ਯਾਰ Paramjit Akali. ਦਿਮਾਗ ਦੇਖੋ ਬੰਦੇ ਦਾ ਕੀ ਆ, ਕਹਿੰਦਾ ਵਿਰਸਾ ਸਿੰਘ ਵਲਟੋਹੇ ਦੇ ਕਹਿੰਦੇ ਤੁਸੀਂ ਉਹ ਫੋਟੋਆਂ ਇੰਨੀਆਂ ਵਾਇਰਲ ਕਰੋ ਕਿ ਭਾਈ ਤਾਂ ਜੋ ਲੋਕਾਂ ਦੇ ਵਿੱਚ ਆਉਣ। ਅਕਾਲ ਸਾਈ ਜੀ ਕਹਿੰਦੇ ਟੈਨਸ਼ਨ ਨਾ ਲਓ, ਸੋਸ਼ਲ ਮੀਡੀਆ ਦੀ ਟੀਮ ਲੱਗੀ ਹੋਈ ਆ ਬਾਬਾ ਜੀ, ਚੰਗੀ ਚੰਗੀ ਪੂੰਛ ਚਕਾ ਕੇ ਰੱਖੀ ਆ ਟੀਮ ਨੇ। ਬਾਈ ਇਹ ਚ ਕੋਈ ਸ਼ੱਕ ਨਹੀਂ ਹੈਗਾ, ਬਾਕੀ ਗੱਲ ਸਹੀ ਆ। ਬੜੀਆਂ ਭੇਡਾਂ ਨੇ ਵੀ ਤੁਹਾਡੇ ਮਗਰ, ਪਤਾ ਨਹੀਂ ਪਤੰਦਰ ਕਿਵੇਂ ਲਾਈ ਬੈਠੇ ਨੇ। ਫੇਰ ਤੀਜੇ ਚੌਥੇ ਪਰਸਨ ਨੇ ਇੱਕੋ ਗੱਲ ਹੋਰ ਕਹੀ ਆ, ਉਹ ਕਹਿੰਦਾ ਝਾੜੂ ਅਤੇ Congress ਦੀ ਕੀ ਸਥਿਤੀ ਆ। ਫੇਰ Paramjit Akali ਜੀ ਕਹਿੰਦੇ ਝਾੜੂ ਤਾਂ ਕਹਿੰਦਾ ਗੁੱਲੀ ਘੜੇ ਗੁੱਲੂ ਗੁੱਲੀ ਜਿਹੜੇ ਗੁੱਲੀ ਘੜ ਹੁੰਦੇ ਨੇ ਨੇ ਲੈ ਲੈ ਨੇ ਲੈ ਬਹਿਣਾ ਤੇ Congress ਬਹੁਤੇ ਆਪਣੇ ਨਾਲ ਤੁਰੇ ਫਿਰਦੇ ਆ। Congress ਦੇ ਜਿਹੜੇ ਬੰਦੇ ਨੇ ਕਹਿੰਦਾ ਸਾਡੇ ਨਾਲ ਤੁਰੇ ਫਿਰਦੇ ਨੇ। ਫਿਰ ਅਕਾਲ ਸਾਹੀ ਜੀ ਕਹਿ ਰਹੇ ਨੇ ਹੋਰ ਗਾਹਾਂ, ਕਹਿੰਦੇ ਫਿਰ ਵੀ ਤੁਸੀਂ ਮਿਹਨਤ ਪੂਰੀ ਜ਼ਬਰਦਸਤ ਕਰੋ ਸਾਰੇ ਜਣੇ। ਉਹ ਤੋਂ ਬਾਅਦ ਉਹਨੇ ਜਵਾਬ ਦਿੱਤਾ। ਫਿਰ ਚਾਚਾ ਬਘੇਲ ਜੀ ਕਹਿੰਦੇ ਕਾਂਗਰਸੀਆਂ ਦੇ ਵਾਹਵਾ ਬੰਦੇ ਭਾਊ ਦਲ ਦੀ ਤੁਰੇ ਜੇ ਪਹਿਲਾਂ ਭਾਊ ਦੇ ਚਾਚਾ ਚਾਚੇ ਦੇ ਵਾਹਵਾ ਲਿੰਕ ਬਣੇ ਰਹੇ ਜੇ, ਕਿਉਂਕਿ ਇਹ ਕਹਿਣਾ ਚਾਹੁੰਦਾ ਬਘੇਲ ਚਾਚਾ ਬਘੇਲ ਕਹਿੰਦਾ ਚਾਚੇ ਦੇ ਅੰਮ੍ਰਿਤਪਾਲ ਦੇ ਚਾਚੇ ਦੇ ਕਾਂਗਰਸ ਨਾਲ ਪੂਰੇ ਫੁੱਲ ਲਿੰਕ ਨੇ। ਆਹ ਦੇਖ ਲਓ, ਇਹ ਅਸੀਂ ਨਹੀਂ ਬਣਾ ਰਹੇ ਨਾ ਅਸੀਂ ਲਿਖ ਰਹੇ ਹਾਂ, ਇਹ ਤੇ ਮੋਹਰ ਬਾਅਦ ਚ ਲਾਉਨੇ ਆਪਾਂ। ਫਿਰ ਕਹਿੰਦੇ ਨੇ ਜੀ ਚੰਗੀ ਗੱਲ ਆ, ਇਹਨਾਂ ਨੇ ਕਾਂਗਰਸੀ ਵਾਲੇ ਬੰਦੇ ਸਾਰੇ ਦੂਜੇ ਪਾਸੇ ਕਰ ਲਿਆ ਆਪਣੇ। ਫਿਰ ਚਾਚਾ ਬਘੇਲ ਜੀ ਕਹਿੰਦੇ ਰਾਜਨੀਤਿਕ ਰਾਜਨੀਤੀ ਸਿੱਕੀ ਜਾਂ ਪਏ ਐਪੀ ਝੰਡੇਰ ਦੇ ਦੂਜਾ ਦਫ਼ਤਰ ਇੰਚਾਰਜ ਜਸ ਲਾਲਪੁਰ ਠੋਕ ਕੇ ਤੁਰਦਾ ਸੀ। ਹੋਣਾ ਕੋਈ ਜਸ ਲਾਲਪੁਰ। ਥੱਲੇ ਵਾਲੀ ਸਾਈਡ ਤੇ ਆ ਜਾਓ, ਆਹ ਦੂਜਾ ਪੇਜ ਆ ਜੀ। ਕਹਿੰਦਾ ਕਿਉਂ ਭਾਊ ਦੀਆਂ ਬਹੁਤ ਗੱਲਾਂ ਨੂੰ ਬਜ਼ੁਰਗ ਨੇ ਇਹ ਓਕੇ ਆਪਾਂ ਪੜ੍ਹ ਲਿਆ ਸਾਰਾ ਹਨਾ, ਹਾਂ ਇਹ ਆਪਾਂ ਪੜ੍ਹ ਗਏ ਸਾਰਾ। ਤੇ ਓਕੇ ਇੱਕ ਇਹਨੇ ਜਿਹੜੀ ਲਾਸਟ ਵਾਲੀ ਲਾਈਨ ਆਪਣੀ ਰਹਿੰਦੀ ਆ ਪੜ੍ਹਨ ਵਾਲੀ, ਆਹ ਕਹਿੰਦੇ ਅਕਾਲ ਸਾਹਿਬ ਕਹਿੰਦਾ ਕਹਿੰਦਾ ਇੱਕ ਉਹ ਕਹਿੰਦਾ ਸੂਰ ਕਾਮਰੇਡ ਬਰਾੜ ਵੀ ਬਹੁਤ ਭੌਂਕਦਾ। ਚਾਚਾ ਬਘੇਲ ਜੀ ਥੱਲੇ ਲਿਖ ਰਹੇ ਨੇ, ਕਹਿੰਦਾ ਕੋਈ ਗੱਲ ਨਹੀਂ ਬਾਬਾ ਸੀਟ ਜਿੱਤ ਲੈਣ ਦਿਓ ਇੱਕ ਵਾਰ, ਇਹਨਾਂ ਨਾਲ ਤਾਂ ਨਿੱਜੀ ਨਿਬੜਾਂਗੇ, ਇਹਨਾਂ ਦੀ ਢੂਈ ਵਿੱਚ ਪਿੱਤਲ ਭਰਾਂਗੇ। ਓਕੇ ਜੀ, ਇਹ ਤਾਂ ਬੜਾ ਤਕੜਾ ਦਾਊਦ ਵਾਲੀ ਫੀਲਿੰਗ ਲਈ ਫਿਰਦਾ ਪਤੰਦਰ। ਚਲੋ ਬਾਬਾ ਜੀ ਮੈਨੂੰ ਭਾਊ ਮੈਨੂੰ ਭਾਊ ਭੰਗੂ ਨਾਲ ਕਾਲ ਕਰ ਰਿਹਾ, ਮੈਂ ਸੁਣ ਕੇ ਲਵਾਂ ਕੀ ਕਹਿੰਦੇ ਨੇ ਉਹ। ਤੁਸੀਂ ਤੁਸੀਂ ਆਹ ਕੰਮ ਦੱਬ ਕੇ ਰੱਖੋ, ਤੁਸੀਂ ਬਾਕੀ ਫਿਕਰ ਨਾ ਕਰੋ ਕਿਸੇ ਤਰ੍ਹਾਂ ਦੀ। ਮਾਇਆ ਤੇ ਸਮਾਨ, ਮਾਇਆ ਤੇ ਸਮਾਨ ਵੀ ਨਾਲ, ਸਮਾਨ ਦਾ ਮਤਲਬ ਸਮਝਦੇ ਹੋ ਕਿ ਕਾਹਦੀ ਗੱਲ ਕਰ ਰਿਹਾ? ਪਹੁੰਚਦਾ ਕਰ ਦਾਂਗੇ ਜਲਦੀ। ਠੀਕ ਆ ਮਹਾਂਪੁਰਖੋ, ਮੈਂ ਵੀ ਤਿਆਰ ਹੋ ਜਾਵਾਂ। ਓਕੇ ਜੀ, ਇਹ ਤੇ ਇਹ ਸਾਰੀਆਂ ਚੀਜ਼ਾਂ ਤੇ ਜੇ ਕੋਈ ਬੰਦਾ ਕਹਿੰਦਾ ਵੀ ਇਹ ਚੀਜ਼ਾਂ ਫੇਕ ਨੇ ਜਾਂ ਕੁਝ ਹੋਰ ਨੇ, ਕਿਉਂਕਿ ਸਾਡੇ ਕੋਲ ਦਾ ਜੁਗਾੜ ਬੜਾ ਤਕੜਾ, ਤੇ ਇਹਨਾਂ ਨੂੰ ਆਪਾਂ ਕਰ ਦਿੰਦੇ ਆ ਕੈਂਸਲ। ਇਹ ਸਾਰੀਆਂ ਚੀਜ਼ਾਂ ਉੱਤੇ ਮੋਹਰ ਲਾ ਰਹੀ ਆ ਆ ਅੰਮ੍ਰਿਤਪਾਲ ਦੀ ਜਿਹੜੀ ਆਡੀਓ ਆਪਣੇ ਵੀਡੀਓ ਆ ਜਾਓ ਕਰਾਂ ਸੁਣੀਏ।
ਆਮ ਤੌਰ ਤੇ ਚਾਚਾ ਬਘੇਲ ਸਿੰਘ ਉਹਨਾਂ ਨੂੰ ਕਹਿੰਦੇ ਨੇ, ਸਾਡੀ ਚੰਗੀ ਸਾਂਝ ਉਹਨਾਂ ਦੇ ਨਾਲ ਪੁਰਾਣੀ, ਉਹਨਾਂ ਦਾ ਨਗਰ ਹੈ। ਉਹਨਾਂ ਨੇ ਬੇਨਤੀ ਕੀਤੀ ਵੀ ਤੁਸੀਂ ਇੱਥੇ ਆਉਣਾ ਹੈ, ਸੋ ਇਸ ਕਰਕੇ ਇੱਥੇ ਪਹੁੰਚਣਾ ਹੈ। ਉਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਇਹ ਸਾਬਤ ਕੀਤਾ।
ਤੂੰ ਸੱਬਲ ਤਿਆਰ ਰੱਖ ਆਪਣੀ, ਸੱਬਲ ਫੇਰਨੀ ਹੈ ਇਹਦੀ ਭਾਂ ਦੀ ਭੋਸੜੀ 'ਚ। ਬਾਕੀ ਕੋਈ ਗੱਲ ਨਹੀਂ, ਇਹਦਾ ਇਹਦਾ ਆਪਾਂ ਝੱਪ ਪੂਰਾ ਕੱਢ ਦੇਣਾ, ਚਿੰਤਾ ਨਾ ਕਰੋ। ਇਹਦੀ ਇਹਦੀ ਫੈਨ ਫਾਲੋਇੰਗ ਤੇ ਆਪਣੀ ਫੈਨ ਫਾਲੋਇੰਗ 'ਚ ਬਹੁਤ ਫਰਕ ਵਾ, ਠੀਕ ਹੈ ਨਾ?
ਸੱਚਾਈ ਆ ਬਈ।
ਤੇ ਇਹਦੀਆਂ ਰਿਪੋਰਟਾਂ ਮਾਰੋ ਬਸ ਇਹ ਆਈਡੀ ਦੀਆਂ, ਬਾਕੀ ਕੋਈ ਚੱਕਰ ਨਹੀਂ। ਕੋਈ ਕੁੜੀ ਨਹੀਂ ਆਣ ਕੇ ਕਹਿ ਸਕਦੀ ਵੀ ਮੇਰੇ ਨਾਲ ਗਲਤ ਬੋਲੇ ਆ ਬਘੇਲੇ ਹੋਣੀ, ਠੀਕ ਹੈ ਨਾ?
ਯਾਰ ਬਘੇਲੇ ਆਏ ਨਾ ਕਰਿਆ ਕਰੋ ਵੀਰ ਬਣ ਕੇ, ਜੇ ਹੁਣ ਸਾਡੀਆਂ ਆਈਡੀਆਂ ਪੁਰਾਣੀਆਂ ਬਣੀਆਂ ਹੋਈਆਂ, ਤੁਸੀਂ ਯਾਰ ਉਹੀਆਂ ਰਿਪੋਰਟਾਂ ਮਾਰ ਮਾਰ ਕੈਂਸਲ ਕਰਾਈ ਜਾਂਦੇ ਹੋ। ਚਲੋ ਗਾਂਹ ਸੁਣੀਏ।
ਇਹਦਾ ਬਥੇਰਾ ਕੁਝ ਪਿਆ ਆਪਣੇ ਕੋਲ, ਕੋਈ ਗੱਲ ਨਹੀਂ, ਬਸ ਤੁਸੀਂ ਵਾਇਰਲ ਕਰਨ ਵਾਲੇ ਬਣਿਆ ਕਰੋ। ਇੱਕ ਪੋਸਟ ਪਈ ਆ ਉੱਥੇ ਮੋਟਰਸਾਈਕਲਾਂ ਵਾਲੇ ਪੇਜ ਵਾਲੇ ਮੁੰਡੇ ਨੇ ਪਾਈ ਆ, ਉੱਥੋਂ ਕੋਈ ਪੇਜ ਤੋਂ ਪੋਸਟ ਚੱਕੋ, ਤੇ ਇੱਕ ਪੋਸਟ ਮੈਂ ਅੱਜ ਰਾਤ ਨੂੰ ਬਣਾਉਣੀ ਆ, ਉਹ ਮੈਂ ਬਣਾ ਕੇ ਉਹਨੂੰ ਦੇਣੀ ਆ। ਤੇ ਉਹ ਪੋਸਟ ਪਾਓ, ਸਾਰੇ ਜਣੇ ਹੀ ਪਾਓ ਪੋਸਟ, ਜਿਹੜਾ ਜਿਹੜਾ ਵੀ ਪਾਉਂਦਾ ਵਾ।
ਓਕੇ।
ਸਾਰੇ ਜਣੇ ਉਹ ਪੋਸਟ ਕਾਪੀ ਕਰਕੇ ਆਪਣੀ ਵਾਲ ਦੇ ਉੱਤੇ ਚੇਪੋ।
ਉਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਇਹ ਸਾਬਤ ਕੀਤਾ ਵੀ ਨੌਜਵਾਨਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਜਿਹੜਾ ਆ ਸਕਦਾ ਹੈ। ਤੁਸੀਂ ਸਾਰੇ ਜਾਣਦੇ ਹੋ ਜਦੋਂ ਬਘੇਲ ਸਿੰਘ ਇੱਥੇ ਸੀ ਅਮਰੀਕਾ ਰਿਹਾ, ਪਰ ਜਦੋਂ ਉਹ ਇੱਥੋਂ ਗਿਆ, ਬਾਹਰ ਜਾ ਕੇ ਉਹਨੇ ਅਹਿਸਾਸ ਕੀਤਾ ਕੌਮ ਦੀ ਗੁਲਾਮੀ ਦਾ, ਉਸ ਤੋਂ ਬਾਅਦ ਚ ਉਹਦੇ ਜੀਵਨ 'ਚ ਬਦਲਾਅ ਆਏ ਤੇ ਉਹਨੇ ਇਕੱਲੇ ਨਹੀਂ ਨਹੀਂ ਉਹਨੇ ਨੌਜਵਾਨਾਂ ਦਾ ਇੱਕ ਸਮੂਹ ਖੜਾ ਕਰਕੇ ਤੇ ਬਹੁਤ ਵੱਡੇ ਪੱਧਰ ਤੇ ਆਮ ਤੌਰ ਤੇ ਚਾਚਾ।
ਲਿਆਂਦਾ ਬਦਲਾਅ ਤਾਂ ਉਹਨੇ। ਮੈਂ ਮੈਂ ਇੱਥੇ ਮੜ ਜਾ, ਮੈਂ ਇਹਦੀ ਗੱਲ ਕਲੀਅਰ ਕਰ ਦਵਾਂ। ਹੂੰ ਹਾਂ ਹਾਂ, ਟਰੋਲ ਟੀਮ ਖੜੀ ਕਰ ਲਈ। ਆ ਜਾਓ ਕਿਰਾ ਬਾਈ, ਹੁਣ ਇੱਧਰ ਨੂੰ ਆ ਜਾਓ, ਫਿਰ ਵੀਡੀਓ ਹੋ ਜਾਣੀ ਆ ਲੰਬੀ। ਆਪਣੇ ਅੰਮ੍ਰਿਤਪਾਲ ਜੀ ਕਹਿ ਰਹੇ ਨੇ, ਕਹਿੰਦੇ ਜੀ ਚਾਚੇ ਬਘੇਲ ਨੇ ਕਹਿੰਦੇ ਉਧਰ ਭਾਈ ਜਾ ਕੇ ਇੱਕ ਬੜਾ ਤਕੜਾ ਆਪਣੇ ਸਿੱਖੀ ਦਾ ਉਹਨੂੰ ਪਤਾ ਲੱਗਿਆ, ਪੰਜਾਬ ਤੋਂ ਤੁਰਿਆ, ਉਹਨੂੰ ਸਿੱਖੀ ਦਾ ਪਤਾ ਕੀ ਪਤਾ ਲੱਗਿਆ? ਅਠਾਰਾਂ ਪਲੱਸ ਆ ਵੀ ਵੀਡੀਓ ਮੈਂ ਬਾਹਰ ਲਿਖ ਵੀ ਦਊਂਗਾ। ਉਹਨੂੰ ਸਿੱਖੀ ਦਾ ਇਹ ਪਤਾ ਲੱਗਿਆ ਵੀ ਲੋਕਾਂ ਦੀਆਂ ਮਾਵਾਂ ਦੀਆਂ ਫੁੱਦੀਆਂ ਦੇ ਵਿੱਚ ਸੱਬਲ ਕਿਵੇਂ ਫਸਾਉਣੀ ਆ। ਇਹ ਉਹਦੀ ਹਾਮੀ ਭਰ ਰਿਹਾ। ਇਹ ਹੁਣ ਮੈਨੂੰ ਆਪੇ ਦੱਸ ਦਿਓ ਵੀ ਇਹ ਕੋਈ ਪੰਥ ਆ? ਪੰਥ ਜਿਹੜਾ ਨਾ ਇਹਨਾਂ ਦਾ ਪੰਥ ਆ ਅੰਮ੍ਰਿਤਪਾਲ ਉਹਨਾਂ ਦਾ, ਉਹ ਅੰਮ੍ਰਿਤਪਾਲ ਹੋਣੀ ਨਹੀਂ ਚਲਾ ਰਹੇ, ਉਹ ਬਘੇਲੇ ਹੋਣੀ ਚਲਾ ਰਹੇ ਨੇ। ਇਹਨਾਂ ਦਾ ਮੇਨ ਪ੍ਰਧਾਨ ਜਥੇਦਾਰ ਉਹ ਹੈਗਾ ਆਪਣੇ ਬਘੇਲ ਸਿੰਘ ਜੀ। ਤੇ ਲਾਹਨਤ ਤਾਂ ਉਹ ਲੋਕਾਂ ਤੇ, ਲਾਹਨਤ ਉਹ ਲੋਕਾਂ ਤੇ ਆ ਜਿਹੜੇ ਇਹਨਾਂ ਨੂੰ ਦਸਵੰਧ ਦਿੰਦੇ ਨੇ ਆਪਣਾ ਕੱਢ ਕੇ। ਕੀ ਤੁਹਾਡੇ ਕੋਲ ਕੋਈ ਐਵੀਡੈਂਸ? ਕੀ ਤੁਹਾਡੇ ਕੋਲ ਕੋਈ ਸਬੂਤ? ਕਾਹਦਾ ਤੁਸੀਂ ਆਪਣੇ ਆਪ ਨੂੰ, ਤੁਸੀਂ ਜਿਹੜੀ ਪੰਥ ਦਾ ਨਾ ਆਪਣੇ ਖਾਲਸਾ ਪੰਥ ਦਾ ਤੁਸੀਂ ਲੋਕਾਂ ਨੇ ਨਾ, ਤੁਸੀਂ ਲੋਕਾਂ ਨੇ ਜਲੂਸ ਕੱਢਤਾ ਉਹਦਾ। ਤੁਸੀਂ ਮੈਨੂੰ ਹੁਣ ਆਪੇ ਗੱਲਾਂ ਦਾ ਇਹਦਾ ਜਵਾਬ ਦੇ ਦਿਓ। ਆ ਜਿਹੜੀ ਤੁਹਾਡੀ ਚਾਟਿੰਗ ਮੈਂ ਮੂਹਰੇ ਦਿਖਾਈ ਆ, ਆਉਣ ਵਾਲੇ ਸਮੇਂ 'ਚ ਪ੍ਰੈਸ 'ਚ ਵੀ ਜਾਣੀ ਆ ਇਹ। ਇਹ ਦੋ ਜਵਾਬ ਹੁਣ। ਫੇਰ ਹੁਣ ਮੈਂ ਇੱਕ ਗੱਲ ਹੋਰ ਇੱਥੇ ਕਰ ਦਵਾਂ ਨਾਲ ਦੀ ਨਾਲੇ। ਆ ਹੁਣ ਜਿਵੇਂ ਇੱਕ ਨੇ ਥੱਲੇ ਕਮੈਂਟ ਕੀ ਕਹਿੰਦਾ, ਮਾਰੋ ਚੀਕਾਂ। ਸਾਡੀਆਂ ਵੀਰੇ ਚੀਕਾਂ ਤਾਂ ਅਸੀਂ ਇਹਨਾਂ ਦੀ ਕਢਾਈਆਂ ਪਈਆਂ ਨੇ। ਜਾ ਕੇ ਦੇਖ ਲਓ, ਜਿਵੇਂ ਬੱਸਾਂ ਦੇ ਵਿੱਚ ਚੂਰਨ ਵੇਚਣ ਵਾਲੇ ਨਹੀਂ ਫਿਰਦੇ ਹੁੰਦੇ, ਚੂਰਨ ਵੇਚਣ ਵਾਲੇ ਵੀ ਸੁਰਮਾ ਵੇਚਣ ਵਾਲੇ, ਇਹ ਉੱਕਣ ਜਾ ਜਾ ਕੇ ਨਾ ਉੱਥੇ ਬੱਸਾਂ ਵਿੱਚ ਆਪਣੇ ਆਪ ਨੂੰ ਪ੍ਰਮੋਟ ਕਰ ਰਹੇ ਨੇ। ਇਹ ਆਉਣੇ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਬਹੁਤ ਕੁਝ ਦੇਖਣ ਨੂੰ ਮਿਲਣਾ। ਬੜਾ ਤਕੜਾ ਸਾਡਾ ਜਿਹੜਾ ਫੋਲਡਰ ਤਿਆਰ ਹੋ ਰਿਹਾ ਚੀਜ਼ ਦਾ, ਇਹਨਾਂ ਕੋਲ ਦੇਣ ਨੂੰ ਜਵਾਬ ਨਹੀਂ ਹੋਣੇ। ਤੇ ਹੁਣ ਤੋਂ ਬਾਅਦ ਜਿਹੜੇ ਬੰਦੇ ਕਹਿੰਦੇ ਨੇ ਨਾ ਵੀ ਇਹ ਬੰਦਾ ਪੰਥਕ ਆ ਜਾਂ ਭਾਈ ਇਹ ਬੰਦਾ ਪੰਥ ਲਈ ਲੜ ਰਿਹਾ, ਬਾਈ ਫੇਰ ਤਾਂ ਅਸੀਂ ਡਾਇਰੈਕਟ ਸਿੱਧੇ ਹੋ ਲੈਣਾ ਫਿਰ। ਇਹ ਹੁਣ ਸੁਣ ਲਓ, ਇਹਨੂੰ ਚਾਹੇ ਵਾਰਨਿੰਗ ਲਾ ਲਓ, ਚਾਹੇ ਇਹਨੂੰ ਲਾ ਲਓ ਕੋਈ ਐਡਵਾਈਸ। ਇਹ ਅਸੀਂ ਬਾਰ-ਬਾਰ ਨਹੀਂ ਤੁਹਾਨੂੰ ਕਹਿਣਾ, ਸਾਰਾ ਕੁਝ ਤੁਹਾਨੂੰ ਦਿਖਾਤਾ, ਕੱਲੀ ਕੱਲੀ ਚੀਜ਼ ਦਿਖਾਤੀ। ਇਹ ਇਹੀ ਜਿਹੜਾ ਤੁਸੀਂ ਬਣਾਉਣ ਲੱਗੇ ਹੋ ਮੋਹਰੀ ਹੈ ਨਾ, ਜਿਹੜਾ ਕਹਿਣ ਲੱਗੇ ਭਾਈ ਮੋਹਰੀ ਹੈ, ਇਹ ਬੰਦਾ ਇਹਦੀਆਂ ਹੀ ਆਡੀਓ ਸਾਰੀਆਂ ਲੀਕ ਹੋਈਆਂ ਨੇ ਜਿਹੜੀਆਂ ਕੁੜੀਆਂ ਨਾਲ ਗੱਲਾਂ ਮਾਰਦਾ ਹੈ। ਕੀ ਕੁਛ ਨਹੀਂ ਤੁਹਾਨੂੰ ਦਿਖਾਤਾ ਸੀ। ਆ ਰਹਿੰਦਾ ਖੂੰਹਦਾ ਕਨਫਰਮ ਕਰਤਾ ਇਹਦੀ ਆ ਵੀਡੀਓ ਨੇ।
ਦੱਸੋ ਮੈਨੂੰ, ਕੋਈ ਹੈ ਇਹਨਾਂ ਕੋਲ ਜਵਾਬ ਦੇਣ ਨੂੰ? ਜਿਹੜਾ ਕਹਿੰਦੇ ਨੇ ਜੀ ਭਾਈ ਬਘੇਲਾ ਸਿੰਘ, ਦੇਖ ਇਹ ਬੰਦਾ ਕਹਿ ਕੀ ਰਿਹਾ, ਮੈਂ ਦੁਬਾਰਾ ਚ ਤੁਹਾਨੂੰ ਮੈਂ ਕਰਦਾ ਸੁਣਾਉਣਾ, ਸੁਣੋ ਦੁਬਾਰਾ ਚ ਸੁਣੋ ਕਹਿ ਕੀ ਰਿਹਾ ਬੰਦਾ ਇਹ। ਆਹ ਨੂੰ ਵੀ ਕਿਰਾ
ਸਿੰਘ ਉਹਨਾਂ ਨੂੰ ਕਹਿੰਦੇ ਨੇ, ਸਾਡੀ ਚੰਗੀ ਸਾਂਝ ਉਹਨਾਂ ਦੇ ਨਾਲ ਪੁਰਾਣੀ,
ਸਾਡੀ ਚੰਗੀ ਸਾਂਝ ਆ ਉਹਨਾਂ ਨਾਲ ਪੁਰਾਣੀ, ਕਿੰਨੀ ਕੁ ਪੁਰਾਣੀ ਆ ਇਹ ਤਾਂ deep sidhu ਵੀ ਦੱਸ ਗਿਆ ਸੀਗਾ ਮਰਨ ਤੋਂ ਪਹਿਲਾਂ ਵਿਚਾਰਾ ਵੀ ਇਹ ਬੰਦਿਆਂ ਤੋਂ ਥੋੜਾ ਜਿਹਾ ਨਾ ਧਿਆਨ ਨਾਲ, ਕਿਉਂਕਿ ਇਹਨਾਂ ਦਾ ਜਿਹੜਾ ਕਲੱਬ ਗਰੁੱਪ ਵਾਲਾ ਸਿਸਟਮ ਆ ਨਾ, ਟਰੋਲ ਆਰਮੀ ਵਾਲਾ, ਵੀ ਇਹ ਭਾਈ ਇਹ ਗੇਮ ਚ ਕਰਨਾ ਚਾਹੁੰਦੇ ਨੇ, ਜੋ ਲੋਕਾਂ ਨੂੰ ਪਾਗਲ ਬਣਾਉਂਦੇ ਨੇ, ਕਿਵੇਂ ਗੇਮਾਂ ਚੱਲਦੀਆਂ ਨੇ, ਉਹ ਤਾਂ ਦੀਪ ਪਹਿਲਾਂ ਕਲੀਅਰ ਕਰ ਗਿਆ ਸੀਗਾ ਵਿਚਾਰਾ, ਦੱਸਣਾ ਚਾਹੁੰਦਾ ਸੀਗਾ ਸਾਰਾ ਕੁਝ ਉਹ। ਚਲੋ ਪੰਦਰਾਂ ਤਰੀਕ ਨੂੰ ਉਹਦੇ ਨਾਲ ਉਹਦੀ ਇਹੋ ਜਿਹਾ ਕੁਝ ਹੋ ਗਿਆ। ਜੇ ਆਪਾਂ ਪੂਰਾ ਸਿਨੈਰੀਓ ਚੱਕੇ ਕੇ ਦੇਖਿਆ ਜਾਵੇ ਨਾ, ਤਾਂ ਸਾਨੂੰ ਪੂਰਾ ਇੱਕ ਸੌ ਇੱਕ ਪਰਸੈਂਟ ਪੂਰੇ ਸ਼ੋਰ ਆ, ਆਹ ਬੰਦੇ ਨੂੰ ਪਦਵੀ ਹੀ deep sidhu ਦੇ ਨਾਂ ਤੇ ਮਿਲੀ ਆ, ਤਾਂ ਇਹਨਾਂ ਨੇ ਹੀ deep sidhu ਦਾ ਕੰਮ ਕਰਾਇਆ। ਆਹ ਲੋ ਗਾਹਾਂ ਸੁਣੀਏ ਕੀ ਕਹਿੰਦਾ ਇਹ।
ਉਹਨਾਂ ਦਾ ਨਗਰ ਹੈ, ਉਹਨਾਂ ਨੇ ਬੇਨਤੀ ਕੀਤੀ ਵੀ ਤੁਸੀਂ ਇੱਥੇ ਆਉਣਾ ਹੈ, ਸੋ ਇਸ ਕਰਕੇ ਇੱਥੇ ਪਹੁੰਚਣਾ। ਉਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਇਹ ਸਾਬਤ ਕੀਤਾ।
ਹੁਣ ਉਹਨਾਂ ਨੇ ਪਿਛਲੇ ਲੰਬੇ ਸਮੇਂ ਤੋਂ ਇਹ ਸਾਬਤ ਕੀਤਾ। ਸਾਬਤ ਕੀ ਕੀਤਾ ਯਾਰ? ਆਹ ਸੁਣ ਲਓ, ਆਹ ਕੋ ਸਾਬਤ ਕੀਤਾ ਨੇ, ਆਹ ਪੰਥ ਆ, ਆਹ ਲੋਕਾਂ ਦੀਆਂ ਗੁੜੀਆਂ ਆਪਣੇ ਮਾਵਾਂ ਦੇ ਵਿੱਚ ਕੀ ਕੋ ਕਰ ਰਹੇ, ਸੁਣੋ।
ਤੂੰ ਸੱਬਲ ਤਿਆਰ ਰੱਖ ਆਪਣੀ, ਸੱਬਲ ਫੇਰਨੀ ਹੈ ਇਹਦੀ ਭਾਂ ਦੀ ਭੋਸੜੀ 'ਚ। ਬਾਕੀ ਕੋਈ ਗੱਲ ਨਹੀਂ, ਇਹਦਾ ਇਹਦਾ ਆਪਾਂ ਚੱਪ ਪੂਰਾ ਕੱਢ ਦੇਣਾ, ਚਿੰਤਾ ਨਾ ਕਰੋ। ਇਹਦੀ ਇਹਦੀ ਫੈਨ ਫਾਲੋ ਕੋਈ ਗੱਲ ਨਹੀਂ, ਬਸ ਤੁਸੀਂ ਵਾਇਰਲ ਕਰਨ ਵਾਲੇ ਬਣੇ ਹੋ, ਪੋਸਟ ਪਾਓ ਸਾਰੇ।
ਇੱਕ ਚੀਜ਼ ਹੋਰ ਇਹ ਚ ਕਹਿ ਰਿਹਾ ਵੀ ਭਾਈ ਮੈਂ ਤੁਹਾਨੂੰ ਐਡਿਟ ਕਰ ਕਰਕੇ ਪੋਸਟਾਂ ਦਿੰਨਾ, ਤੁਸੀਂ ਵਾਇਰਲ ਕਰਨ ਵਾਲੇ ਬਣੇ ਹੋ। ਲਾਹਨਤ ਆ ਯਾਰ, ਲਾਹਨਤ। ਇਹ ਕਾਹਦੀ ਕੋਈ ਹੋ ਗਿਆ ਫਿਰ? ਮਰਦਾਂ ਵਾਲੀ ਗੱਲ ਥੋੜਾ ਹੋਈ ਇਹ ਵੀ ਤੁਸੀਂ ਕਿਸੇ ਦੀਆਂ ਫੈਮਿਲੀ ਦੀਆਂ ਫੋਟੋਆਂ ਚੱਕ ਕੇ ਵਾਇਰਲ ਕਰਤੀਆਂ ਜਾਂ ਬਣਾਤੀਆਂ, ਐਡਿਟ ਕਰਕੇ ਫੋਟੋਆਂ ਪਾਤੀਆਂ। ਫਿਰ ਇਹਦਾ ਮਤਲਬ ਤੁਸੀਂ ਆਪਣੇ ਆਪ ਨੂੰ ਪੰਥਕ ਕਾਹਦੇ ਕਹਿੰਦੇ ਹੋ? ਖੁੱਲ ਕੇ ਮੈਦਾਨ ਦੇ ਵਿੱਚ ਆਓ ਵੀ ਭਾਈ ਅਸੀਂ ਹੈਗੇ ਆ, ਕਾਹਨੂੰ ਲੋਕਾਂ ਨੂੰ ਤੁਸੀਂ ਪਾਗਲ ਬਣਾਈ ਜਾਂਦੇ ਹੋ? ਇਹੀ ਜਿਹੜਾ ਆਪਣੇ paramjit akali ਆ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀਡੀਓ ਦਿਖਾ ਕੇ ਹਟਿਆ, ਤੁਸੀਂ ਆਪ ਇਹ ਸੋਚ ਲਓ, ਆਹ ਚਾਟਿੰਗ ਦੇ ਵਿੱਚ ਡਾਇਰੈਕਟ ਇਹ ਕਹਿ ਰਿਹਾ ਚੂੜਾਂ ਚਮਾਰਿਆਂ ਨੂੰ ਇਹ। ਹਾਲਾਂਕਿ ਆਪਣੇ ਗੁਰੂ ਸਾਹਿਬ ਨੇ ਕਿਹਾ ਸੀਗਾ ਵੀ ਭਾਈ ਕੋਈ ਜਾਤੀ ਨਹੀਂ, ਕੋਈ ਬਾਤੀ ਨਹੀਂ, ਸਾਰਾ ਕੁਝ ਇੱਕ ਇਕੁਅਲ ਆ, ਸਾਰਾ ਬਰਾਬਰ ਨੇ। ਪਰ ਇਹ ਬੰਦੇ ਕਹਿ ਰਿਹਾ, ਕਹਿੰਦਾ ਪੰਜਾਹ ਪੰਜਾਹ ਰੁਪਏ ਵਿੱਚ ਗਾਂਹ ਥੱਲੇ ਪੈਂਦੀਆਂ ਨੇ ਉਹ। ਤੁਸੀਂ ਆਪ ਇਹ ਸੋਚ ਲਓ, ਇਹ ਲੋਕਾਂ ਦੇ ਇਹ ਗੁੰਡੇ ਨੇ, ਗੁੰਡੇ ਇਹ ਗੁੰਡੇ ਨੇ। ਹੋਰ ਇਹ ਤੋਂ ਉੱਤੇ ਪ੍ਰੂਫ ਸਬੂਤ ਕੀ ਹੋ ਸਕਦੇ ਨੇ, ਆਪੇ ਦੇਖ ਲਓ। ਤੇ ਇਹ ਜਿਹੜੇ ਮਨਦੀਪ ਵਰਗੇ ਲੋਕ ਹੋਏ ਨਾ, ਆਪਣੇ ਆਪਣੇ ਮਨਦੀਪ ਸਿੱਧੂ ਵਰਗੇ, deep sidhu ਦਾ ਭਾਈ, ਇਹ ਬੰਦੇ ਨੂੰ ਅਸੀਂ ਉਦੋਂ ਵੀ ਕਿਹਾ ਸੀਗਾ ਵੀ ਸਾਰਾ ਕੁਝ ਆ ਕੇ ਸੱਚ ਦੱਸ ਦੇ, ਇਹਨੂੰ ਸਾਰਾ ਕੁਝ ਪਤਾ ਵੀ ਕਲੀਅਰ ਕਰ ਦੇ ਗੱਲ, ਕਮ ਸੇ ਕਮ ਆਪਣੇ ਆਪਣੇ ਹੱਡ ਤਾਂ ਛਡਾ ਲਓ। ਨਹੀਂ ਜਿਹੜੀਆਂ ਅਸੀਂ ਆਡੀਓ ਕਰਨੀ ਕੱਢ ਕੇ ਰੱਖਣੀਆਂ ਨੇ, ਵੀਡੀਓ ਕੱਢ ਕੱਢ ਰੱਖਣੀ, ਤੁਸੀਂ ਫਸ ਜਾਣਾ ਉਹ ਚ ਤੁਸੀਂ ਵੀ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ ਜਾਂ ਕਲੀਅਰ, ਤੇ ਕੱਲ ਨੂੰ ਪਾਵਾਂਗੇ ਇੱਕ ਚੀਜ਼ ਨਵੀਂ ਤੇ ਦੇਖਦੇ ਆ ਕੀ ਬਣਦਾ। ਚੰਗਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।